ਦੇ ਇਸ ਟਾਈਮ ਖੜੇ ਹਾਂ ਅਸੀਂ ਭਾਰਗੋ ਕੈਂਪ ਦੇ ਵਿੱਚ, ਕਿੱਥੇ ਅੱਜ ਵੱਡੀ ਕਾਰਵਾਈ ਕਿਹੜੀ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੁਲਿਸ ਅਫਸਰ ਜੋ ਹੈ ਚਾਰੋਂ ਪਾਸੇ ਭਾਰਗੋ ਕੈਂਪ ਦੇ ਚਾਰੋਂ ਪਾਸੇ ਕਿਹੜੀ ਹੈ ਪੁਲਿਸ ਲਗਾ ਦਿੱਤੀ ਗਈ ਹੈ। ਪੂਰੀ ਛਾਉਣੀ ਬਣਾ ਦਿੱਤਾ ਗਿਆ, ਜਿਸ ਦੇ ਵਿੱਚ ਕਿਸੇ ਨੂੰ ਵੀ ਆਵਾ- ਜੋ ਹੈ ਆਵਾਜਾਈ ਦੇ ਵਿੱਚ ਬੰਦ ਕੀਤਾ ਜਾ ਰਿਹਾ। ਭਾਵੇਂ ਕੋਈ ਕੋਠੇ ਉੱਤੇ ਵੀ ਖੜੇ ਆ ਤੇ ਉਹਨਾਂ ਨੂੰ ਵੀ ਜੋ ਆ ਪਿੱਛੇ ਭੇਜਿਆ ਜਾ ਰਿਹਾ। ਜੋ ਨਸ਼ੇ ਦੇ ਅਹ, ਲਗਾਤਾਰ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਲਗਾਤਾਰ ਛਾਪੇਮਾਰੀਆਂ, ਡਿਚ ਮਸ਼ੀਨਾਂ, ਬੁਲਡੋਜ਼ਰ ਚਲਾਏ ਜਾ ਰਹੇ ਨੇ ਤੇ ਉੱਥੇ ਹੀ ਅੱਜ ਜਲੰਧਰ ਵਿੱਚ ਵੀ ਕਿਹੜੇ ਭਾਰਗੋ ਵੱਲੋਂ ਵੀ ਕਿਹੜੀ ਅੱਜ ਭਾਰਗੋ ਕੈਂਪ ਦੇ ਵਿੱਚ ਵੀ ਕਿਹੜੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਬ- ਪੂਰੀ ਭਾਰਗੋ ਕੈਂਪ ਦੀ, ਜੋ ਹੈ ਭਾਰਗੋ ਕੈਂਪ ਦੇ ਆਸੇ-ਪਾਸੇ ਕਿੰਨੀਆਂ ਗਲੀਆਂ, ਚਾਰੋਂ ਪਾਸੇ ਪੁਲਿਸ ਦੀ ਟੀਮਾਂ ਲਗਾ ਦਿੱਤੀਆਂ ਗਈਆਂ। ਕਿਸੇ ਨੂੰ ਇੱਥੇ ਆਉਣ ਨਹੀਂ ਦਿੱਤਾ ਜਾ ਰਿਹਾ। ਭਾਵੇਂ ਵਾਹੀਕਲ ਆ, ਵਾਹੀਕਲ ਵੀ ਕਿਹੜੇ ਆ ਨਹੀਂ ਆਉਣ ਦਿੱਤੇ ਜਾ ਰਹੇ। ਕਿੱਥੇ ਇਹ ਅ, ਜੋ ਦੱਸਿਆ ਜਾ ਰਿਹਾ, ਇਹ ਅ, ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜੋ ਲਗਾਤਾਰ ਨਸ਼ੇ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਛਾਪੇਮਾਰੀਆਂ, ਅ, ਜੋ ਹੈ ਲਗਾਤਾਰ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਪੁਲਿਸ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਉੱਥੇ ਅੱਜ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਵੀ ਕਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਹਰ ਗਲੀ ਦੇ ਬਾਹਰ ਜੋ ਹੈ ਬੈਰੀਕੇਡ ਲਗਾਏ ਗਏ ਨੇ, ਦੋ ਦੋ ਚਾਰ ਚਾਰ ਮੁਲਾਜ਼ਮ ਖੜੇ ਕਰਾ ਦਿੱਤੇ ਗਏ ਨੇ। ਕਿਸੇ ਨੂੰ ਵੀ ਅੰਦਰ ਬੈਰੀਕੇਡ ਤੋਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਭਾਵੇਂ ਕੋਈ ਲੋਕ ਕੋਠੇ ਉੱਤੇ ਵੀ ਚੜੇ ਨੇ ਤੇ ਉਹਨਾਂ ਨੂੰ ਵੀ ਕਿਹੜੇ ਕੋਠਿਆਂ ਤੋਂ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਪੁਲਿਸ ਚਾਰੋਂ ਪਾਸੇ ਇਹ ਜੋ ਹੈ ਬੈਰੀਕੇਡ ਲਗਾ ਕੇ ਪੁਲਿਸ ਹਰ ਗਲੀ ਦੇ ਬਾਹਰ ਕਿਹੜੀ ਹੈ ਖੜੀ ਹੋਈ ਨਜ਼ਰ ਆ ਰਹੀ ਹੈ। ਤੁਸੀਂ।